ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਇੱਕ ਗੁਰੂ ਦੀ ਕਿਰਪਾ ਵਿਖਾਉਣ ਲੱਗੇ ਹਾਂ। ਜਦੋਂ ਅਸੀਂ ਆਏ ਹਾਂ ਤੇ ਪਾਣੀ ਵਿੱਚ ਪੂਰਾ ਸਾਡਾ ਜਿਹੜਾ ਸਰੀਰ ਉਹ ਡੁੱਬ ਚੱਲੇ ਡੁੱਬਦਾ ਸੀਗਾ, ਅੱਧੇ ਅੱਧੇ ਬੰਦੇ ਜਿੰਨਾ ਪਾਣੀ ਹੈ। ਬਾਹਰ ਦੇਖੋ ਪਾਣੀ ਕਿੰਨਾ ਹੈ। ਤੇ ਮੈਂ ਚੜ੍ਹਦੀ ਕਲਾ ਦੀ ਗੱਲ ਕਰ ਲਾਂਗਾ, ਜਿਹੜੀ ਬਾਬੇ ਨਾਨਕ ਦੀ ਕਿਰਪਾ ਉਹ ਤੁਹਾਨੂੰ ਦਿਖਾਉਣੇ ਆ ਜਾਓ। ਇੰਨੇ ਮੁਸੀਬਤਾਂ ਦੇ ਵਿੱਚ ਵੀ ਗੁਰੂ ਸੱਚੇ ਪਾਤਸ਼ਾਹ ਦਾ ਸਤਿਕਾਰ ਹੈ। ਆ ਦੇਖੋ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੋਥੀ ਪ੍ਰਕਾਸ਼ ਨੇ ਤੇ ਇੰਨਾ ਮਨ ਪਰਿਵਾਰ ਦਾ ਚੜ੍ਹਦੀ ਕਲਾ ਵਿੱਚ ਹੈ। ਤੇ ਮੈਂ ਜਦੋਂ ਘਰੋਂ ਤੁਰਿਆ ਸੀ ਤੇ ਮਨ ਬੜਾ ਹੋਰ ਸੀ ਵੇਖ ਕੇ ਵੀ ਇੰਨੀ ਮੁਸੀਬਤ ਕਿਵੇਂ ਆਈ ਤੇ ਬਾਬਾ ਨਾਨਕ ਮਿਹਰ ਕਰੇ। ਆ ਵੇਖੋ, ਜਿੰਨੀ ਦੇਰ ਇਹਦਾ ਹੱਥ ਸਿਰ ਤੇ ਹੈ ਨਾ ਇਹਨਾਂ ਪਰਿਵਾਰਾਂ ਤੇ, ਓਨੀ ਦੇਰ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਹੈ, ਪੋਥੀ ਸਾਹਿਬ ਦਾ ਸੁੱਖ ਆਸਣ ਕਰਕੇ ਆਪਾਂ ਪੋਥੀ ਸਾਹਿਬ ਲੈ ਕੇ ਜਾਣੇ ਨੇ। ਜਿੱਥੇ ਪਰਿਵਾਰ ਜਾਏਗਾ ਉੱਥੇ ਇਹਨਾਂ ਨੇ ਨਾਲ ਪੋਥੀ ਸਾਹਿਬ ਨਾਲ ਲੈ ਕੇ ਜਾਣੇ ਨੇ। ਇਹ ਅਰਦਾਸ ਸਾਡੀ ਸਤਿਗੁਰਾਂ ਅੱਗੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ, ਮਹਾਰਾਜ ਇਹ ਮੁਸੀਬਤ ਜਿਹੜੀ ਆਈ ਹੈ ਤੇ ਭਾਵੇਂ ਵੇਖ ਕੇ ਬੜਾ ਮਨ ਦੁਖੀ ਸੀ, ਪਰ ਪਰਿਵਾਰ ਨੂੰ ਜਦੋਂ ਬ- ਗੱਲਾਂ ਬਾਤਾਂ ਕੀਤੀਆਂ, ਇਹ ਪਰਿਵਾਰ ਦੇਖੋ ਤੇ ਚੜ੍ਹਦੀ ਕਲਾ ਵਿੱਚ, ਵਾਹਿਗੁਰੂ ਦੀ ਇੰਨੀ ਕਿਰਪਾ ਹੈ। ਤੇ ਬਾਬਾ ਬਲਵਿੰਦਰ ਸਿੰਘ ਜੀ ਨੇ ਤੇ ਵਾਰ-ਵਾਰ ਜਦੋਂ ਵੀ ਕਹਿੰਦੇ ਵੀ ਸਾਡੇ ਤੇ ਮੁਸੀਬਤ ਆਉਂਦੀ, ਅਸੀਂ ਦੋ ਤਿੰਨ ਸਾਲਾਂ 'ਚ ਫਿਰ ਖੜੇ ਹੋ ਜਾਂਦੇ ਹਾਂ। ਤੇ ਇਹ ਖੜਾ ਬਾਬਾ ਨਾਨਕ ਹੀ ਕਰ ਸਕਦਾ, ਦੂਜਾ ਨਹੀਂ। ਇਸ ਕਰਕੇ ਮਨ ਨੂੰ ਚੜ੍ਹਦੀ ਕਲਾ 'ਚ ਕਰੀਏ ਤੇ ਇਹ ਇਸ ਸਮੇਂ ਦੇ ਵਿੱਚ ਆਪਾਂ ਨਾਲ ਖੜੀਏ ਤੇ ਆਸਰਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ। ਬਹੁਤ ਵੱਡਾ ਪਿਆਰ ਸਤਿਕਾਰ ਇੱਥੋਂ ਮਿਲ ਰਿਹਾ।